ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਭਾਰਤ ਸਰਕਾਰ ਵੀ ਦੇਸ਼ ਦੇ ਵਿੱਚ ਸ਼ਰਾਬਬੰਦੀ ਕਰ ਦੇਵੇ ਤਾਂ ਕੀ ਹੋਵੇਗਾ? ਦਰਅਸਲ ਇੱਕ ਵਾਰ ਅਜਿਹਾ ਪ੍ਰਯੋਗ ਅਮਰੀਕਾ ਨੇ ਕੀਤਾ ਸੀ। ਉੱਨੀ ਸੌ ਵੀਹ ਦੇ ਵਿੱਚ ਅਮਰੀਕਾ ਦੇ ਵੱਲੋਂ ਸ਼ਰਾਬਬੰਦੀ ਕਰ ਦਿੱਤੀ ਜਾਂਦੀ ਹੈ, ਕਿਉਂਕਿ ਅਮਰੀਕਾ ਦੇ ਵਿੱਚ ਅਪਰਾਧ ਕਾਫੀ ਵੱਧ ਰਹੇ ਸਨ ਤੇ ਨਸ਼ਿਆਂ ਦੇ ਕਾਰਨ ਕਾਫੀ ਮੌਤਾਂ ਵੀ ਹੋ ਰਹੀਆਂ ਸਨ, ਜਿਸ ਦੇ ਚੱਲਦੇ ਉੱਨੀ ਸੌ ਵੀਹ ਦੇ ਵਿੱਚ ਅਮਰੀਕਾ ਦੇ ਵਿੱਚ ਸ਼ਰਾਬਬੰਦੀ ਕਰ ਦਿੱਤੀ ਗਈ। ਪਰ ਇਸ ਦੇ ਨਾਲ ਹਾਲਾਤ ਜਿਹੜੇ ਨੇ ਹੋਰ ਵੀ ਜ਼ਿਆਦਾ ਵਿਗੜ ਗਏ। ਪਹਿਲੇ ਜਿੱਥੇ ਲੋਕ ਸ਼ਰਾਬ ਪੀਂਦੇ ਸਨ, ਤਾਂ ਹੁਣ ਦੂਜੇ ਨਸ਼ਿਆਂ ਦੀ ਮਾਤਰਾ ਵੀ ਵਧਣ ਲੱਗੀ, ਲੋਕੀ ਉਹਨਾਂ ਦਾ ਜ਼ਿਆਦਾ ਸੇਵਨ ਕਰਨ ਲੱਗੇ ਤੇ ਇਸੇ ਵਿਚਾਲੇ ਸ਼ਰਾਬ ਮਾਫੀਆ ਖੜੇ ਹੋ ਗਏ, ਜੋ ਕਿ ਪੁਲਿਸ ਨੂੰ ਰਿਸ਼ਵਤ ਦੇ ਕੇ ਸ਼ਰਾਬ ਦੀ ਤਸਕਰੀ ਕਰਾਉਂਦੇ ਸਨ। ਇਸ ਦੇ ਨਾਲ ਅਪਰਾਧ ਹੋਰ ਜ਼ਿਆਦਾ ਵੱਧ ਗਿਆ, ਖੂਨੀ ਝੜਪਾਂ ਹੋਣ ਲੱਗੀਆਂ ਤੇ ਮਾਹੌਲ ਹੋਰ ਵੀ ਜ਼ਿਆਦਾ ਵਿਗੜ ਗਿਆ, ਜਿਸ ਦੇ ਚੱਲਦਿਆਂ ਅਮਰੀਕਾ ਦੇ ਵੱਲੋਂ ਉੱਨੀ ਸੌ ਤੇਤੀ ਦੇ ਵਿੱਚ ਸ਼ਰਾਬਬੰਦੀ ਨੂੰ ਹਟਾ ਦਿੱਤਾ ਗਿਆ ਤੇ ਫਿਰ ਠੇਕਿਆਂ ਦੇ ਲਾਇਸੈਂਸ ਦਿੱਤੇ ਗਏ। ਤੇ ਇਸੇ ਤਰ੍ਹਾਂ ਦਾ ਹੀ ਕੁਝ ਅਪ੍ਰੈਲ ਦੋ ਹਜ਼ਾਰ ਸੋਲਾਂ ਦੇ ਵਿੱਚ ਬਿਹਾਰ ਦੇ ਵਿੱਚ ਹੋਇਆ ਸੀ, ਜਿੱਥੇ ਸ਼ਰਾਬਬੰਦੀ ਕਰ ਦਿੱਤੀ ਗਈ, ਪਰ ਉੱਥੇ ਸ਼ਰਾਬ ਦੇ ਨਾਲ ਹੋਣ ਵਾਲੀਆਂ ਮੌਤਾਂ ਤੋਂ ਜ਼ਿਆਦਾ ਮੌਤਾਂ ਉਹ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਹੋਣ ਲੱਗੀਆਂ, ਜੋ ਕਿ ਬਲੈਕ ਦੇ ਵਿੱਚ ਵਿਕਦੀ ਸੀ। ਤਾਂ ਇਸੇ ਤਰ੍ਹਾਂ ਦੇ ਨਾਲ ਬਿਹਾਰ ਦੇ ਵਿੱਚ ਵੀ ਸ਼ਰਾਬਬੰਦੀ ਦਾ ਪ੍ਰਯੋਗ ਕਾਮਯਾਬ ਨਹੀਂ ਹੋ ਸਕਿਆ। ਤਾਂ ਇਸੇ ਨੂੰ ਲੈ ਕੇ ਹੁਣ ਜਿਹੜੇ ਠੇਕੇ ਨੇ ਦੇਸ਼ ਭਰ ਦੇ ਵਿੱਚ ਦਿੱਤੇ ਜਾਂਦੇ ਨੇ ਤੇ ਸ਼ਰਾਬ ਦੇ ਠੇਕੇ ਦੇਣ ਤੋਂ ਬਾਅਦ ਜਿਹੜੀ ਸ਼ਰਾਬ ਹੈ ਇਸ ਦਾ ਲਾਇਸੈਂਸ ਦਿੱਤਾ ਜਾਂਦਾ ਹੈ, ਕਿਉਂਕਿ ਸ਼ਰਾਬਬੰਦੀ ਦੀ ਨੀਤੀ ਅਪਣਾਉਣ ਦੇ ਕਈ ਦੇਸ਼ ਜਿਹੜੇ ਨੇ ਉਹ ਬੜੇ ਮਾੜੇ ਖਮਿਆਜ਼ੇ ਭੁਗਤ ਚੁੱਕੇ ਨੇ।